ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਰਪੰਚ ਦੁੱਲਾ ਰਾਮ, ਜਾਖਲ ਗਾਂਵ, ਹਰਿਆਣਾ। ਇੱਕ ਸਾਡਾ ਪਿੰਡ ਹਰਿਆਣੇ ਦੇ ਵਿੱਚ ਤਲਵਾੜੀ, ਜਿੱਥੇ 18 ਤਰੀਕ ਨੂੰ ਇੱਕ ਘਟਨਾ ਬੀਤੀ ਸੀ, ਜਿਹਦੇ ਵਿੱਚ ਸਾਡੇ ਬੱਚੇ ਕੁਛ ਲੈ ਗਏ ਸੀ ਟਰੈਕਟਰ ਨਾਲ। ਉਹ ਪਿੱਛੇ ਵੀਡੀਓ ਵਾਇਰਲ ਹੋ ਚੁੱਕੀ ਹੈ ਤੇ ਦੋਸ਼ੀਆਂ ਖਿਲਾਫ ਪਰਚਾ ਦਰਜ ਹੋ ਚੁੱਕਿਆ ਹੈ। ਸਾਨੂੰ ਅੱਜ ਤਕਰੀਬਨ 10-11 ਦਿਨ ਹੋ ਗਏ ਨੇ ਪ੍ਰਸ਼ਾਸਨ ਦਾ ਇੰਤਜ਼ਾਰ ਕਰਦੇ। ਪ੍ਰਸ਼ਾਸਨ ਸਾਨੂੰ ਰੋਜ਼ ਤਰੀਕ ਦੇ ਦਿੰਦਾ ਹੈ, ਬਸ ਅੱਜ ਦਾ ਦਿਨ ਰੁਕੋ ਜੀ, ਕੱਲ੍ਹ ਦਾ ਦਿਨ ਰੁਕੋ ਜੀ, ਅਸੀਂ ਕਾਰਵਾਈ ਕਰ ਰਹੇ ਹਾਂ। ਅਸੀਂ ਬਸ ਮੁੱਦੇ ਤੇ ਉਸੇ ਤੇ ਲੱਗ ਰਹੇ ਹਾਂ, ਤੁਹਾਡੇ ਮੁੱਦੇ ਤੇ ਲੱਗ ਰਹੇ ਹਾਂ, ਅਸੀਂ ਅਰੈਸਟ ਪਾ ਰਹੇ ਹਾਂ। ਸਾਨੂੰ ਅੱਜ ਤਕਰੀਬਨ ਅੱਜ 11ਵਾਂ ਦਿਨ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਸ ਸੁਣਵਾਈ ਦੀ ਘਟਨਾ ਦੇ ਵਿੱਚ ਅੱਜ ਸਾਡੇ ਜਿੰਨੇ ਵੀ ਸਾਹਿਬਾਨ ਸਾਡੇ ਨਾਲ ਖੜੇ ਨੇ, ਤਲਵਾੜੀ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਪਾਲਾ ਰਾਮ ਦੇ ਘਰੇ, ਜਿਹਦੇ ਇਹ ਘਟਨਾ ਬੀਤੀ ਹੈ ਪਾਲਾ ਰਾਮ ਨਾਲ, ਜਿਹਦੇ ਵਿੱਚ ਮੌਜੂਦਾ ਸਰਪੰਚ ਗੋਬਿੰਦ ਬੜੀ ਨਿਉਂਦ, ਮੇਵਾ ਰਾਮ ਕੁਮਾਰ ਪੰਜਾਬ ਤੋਂ, ਰਾਮਪਾਲ ਮਤੌਲੀ ਪੰਜਾਬ ਤੋਂ, ਸਾਡੇ ਜਿੰਨੇ ਵੀ ਮੁੱਖ ਆਏ ਨੇ, ਸਰਪੰਚ ਸਾਹਿਬ ਆਏ ਨੇ ਤਾਰਾਂ ਵਾਲੀ ਤੋਂ, ਆਨੰਦ ਬਖਸ਼ੀ ਦੇਸਰਾਜ ਜੀ, ਪਾਲਾ ਰਾਮ ਜੀ, ਸਾਡੇ ਮੌਜੂਦ ਸਾਹਿਬਾਨ ਸਾਰੇ ਖੜੇ ਨੇ। ਹੁਣ ਮੈਂ ਸਾਰਿਆਂ ਦੇ ਇਕੱਲੇ ਇਕੱਲੇ ਦਾ ਨਾਮ ਲੈਂਦਾ ਤਾਂ ਟਾਈਮ ਬਹੁਤ ਜ਼ਿਆਦਾ ਖਰਾਬ ਹੁੰਦਾ ਹੈ। ਅਸੀਂ ਇੱਕ ਏਜੰਡਾ ਤੇ ਇੱਕ ਸੰਦੇਸ਼ ਦੇ ਰਹੇ ਹਾਂ, ਜਿੰਨੀ ਸਾਡੀ ਬਾਜ਼ੀਗਰ ਬਰਾਦਰੀ ਹੈ ਹਰਿਆਣਾ, ਪੰਜਾਬ, ਰਾਜਸਥਾਨ, ਕੱਲ 29 ਤਰੀਕ 10 ਵਜੇ ਥਾਣੇ ਦਾ ਘਿਰਾਵ ਕਰਾਂਗੇ। ਸਾਨੂੰ 2 ਦਿਨ, 4 ਦਿਨ, 5 ਦਿਨ, 10 ਦਿਨ ਲੱਗਣ, ਜਿੰਨਾ ਚਿਰ ਸਾਡੇ ਪ੍ਰਸ਼ਾਸਨ ਉਹਨਾਂ ਨੂੰ ਅਰੈਸਟ ਨਹੀਂ ਕਰਦੀ, ਅਸੀਂ ਥਾਣੇ ਚੋਂ ਨਹੀਂ ਉੱਠਾਂਗੇ। ਸਰਦਾਰ ਗੱਜਣ ਸਿੰਘ ਔਰ ਜਿੰਨੇ ਰਾਂਝਾ ਬਖਸ਼ੀ ਜੀ ਔਰ ਸਾਡੇ ਬਲਵਿੰਦਰ ਮਸ਼ਾਲ ਡੀਸੀ ਜੀ ਔਰ ਜਿੰਨੇ ਵੀ ਸਾਹਿਬਾਨ, ਜਿੰਨੇ ਵੀ ਸਾਡੇ ਪ੍ਰਧਾਨ ਨੇ, ਸੁਰਿੰਦਰ ਵਰਤੇ ਜੀ ਹਰਿਆਣੇ ਤੋਂ, ਮੁਖਤਿਆਰ ਜੀ, ਪੂਰੇ ਹਰਿਆਣਾ, ਪੰਜਾਬ, ਰਾਜਸਥਾਨ ਨੂੰ ਮੈਸੇਜ ਛੱਡ ਰਹੇ ਹਾਂ ਅਸੀਂ। ਇੱਕ ਛੋਟਾ ਜਿਹਾ ਮੈਸੇਜ ਹੈ, ਜਿੰਨੇ ਵੀ ਪ੍ਰਧਾਨ ਸਾਡੀ ਸਭਾ ਦੇ ਨੇ, ਜਿੰਨੇ ਵੀ ਮੌਜੂਦਾ ਨੇ ਐਮਪੀ, ਐਮਐਲਏ, ਜਿੰਨੇ ਵੀ ਸਾਡੀ ਬਰਾਦਰੀ ਦੇ ਨੇ, ਕੱਲ ਨੂੰ 10 ਵਜੇ ਜਾਖਲ ਥਾਣੇ 'ਚ ਪਹੁੰਚਣਾ ਹੈ। ਬਾਕੀ ਕੋਈ ਬਾਕੀ ਗੱਲ ਰਹਿ ਗਈ, ਉਹ ਮੇਰਾ ਛੋਟਾ ਵੀਰ ਗੋਬਿੰਦ ਕਰੂਗਾ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਿੰਡ ਤਲਵਾੜੀ ਦੇ ਵਿੱਚ ਸਾਰੇ ਜਥਿਆਂ ਦੇ ਪ੍ਰਧਾਨ ਤੇ ਸੂਝਵਾਨ ਬੰਦੇ ਪਹੁੰਚੇ ਆਂ ਪਾਲਾ ਰਾਮ ਜੀ ਦੇ ਘਰੇ, ਤੇ ਅਸੀਂ ਆਪਣੇ ਜਿੰਨੇ ਵੀ ਹਰਿਆਣਾ, ਪੰਜਾਬ, ਰਾਜਸਥਾਨ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸਟੇਟਾਂ ਦੇ ਵਿੱਚ ਬੈਠੇ ਹੋਏ ਆਪਣੀ ਬਰਾਦਰੀ ਦੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਨੂੰ ਅਸੀਂ ਬੜਾ ਸਮਾਂ ਦੇਤਾ।
18 ਤਰੀਕ ਤੋਂ ਲੈ ਕੇ ਅੱਜ 28 ਤਰੀਕ ਹੋ ਗਈ, ਜਿੱਦਾਂ ਮੇਰੇ ਵੱਡੇ ਭਰਾ ਸਰਪੰਚ ਸਾਹਿਬ ਨੇ ਦੱਸਿਆ, ਦੁੱਲਾ ਰਾਮ ਜੀ ਨੇ, ਵੀ ਅਸੀਂ ਬੜਾ ਵੇਟ ਕਰ ਚੁੱਕੇ ਹਾਂ। SHO ਸਾਹਿਬ ਨੇ ਵੀ ਸਾਨੂੰ ਮਿੱਠੀਆਂ ਗੋਲੀਆਂ ਦਿੰਦੇ ਰਹੇ ਨੇ। ਇਹ 10 ਦਿਨ ਅਸੀਂ ਮਿੱਠੀ ਗੋਲੀਆਂ 'ਚ ਹੀ ਟਪਾਏ, ਲੇਕਿਨ ਸਾਡੀ ਕੋਸ਼ਿਸ਼ ਇਹ ਸੀ ਵੀ ਕਿਤੇ ਨਾ ਕਿਤੇ ਅਸੀਂ ਪਰਿਵਾਰ ਨਾਲ ਜੁੜ ਕੇ ਚਲੋ ਅਸੀਂ ਸਕਸੈਸਫੁਲ ਹੋਵਾਂਗੇ, ਲੇਕਿਨ ਪ੍ਰਸ਼ਾਸਨ ਵੱਲੋਂ ਸਾਡੀ ਕੋਈ ਸੁਣਵਾਈ ਨਹੀਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰਿਵਾਰ ਨੂੰ ਵੀ ਅਸੀਂ ਉਸ ਪਰਿਵਾਰ ਨਾਲ ਬੈਠ ਕੇ ਉਹਨਾਂ ਨੂੰ ਇਹੀ ਤਸੱਲੀ ਦੇ ਰਹੇ ਸੀ, ਅੱਜ ਅਰੈਸਟ ਪੈ ਜੂ, ਕੱਲ੍ਹ ਅਰੈਸਟ ਪੈ ਜੂਗੀ, ਲੇਕਿਨ ਉਸ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ। ਲੇਕਿਨ ਕਿਤੇ ਨਾ ਕਿਤੇ ਅੱਜ ਸਾਡੀ 11 ਮੈਂਬਰੀ ਕਮੇਟੀ ਫੇਰ ਇਕੱਠੀ ਹੋਈ ਹੈ ਤਲਵਾੜੀ ਦੇ ਵਿੱਚ। ਬੈਠ ਕੇ ਅਸੀਂ ਫੇਰ ਇੱਕ ਫੈਸਲਾ ਲਿਆ ਹੈ ਕਿ ਕੱਲ੍ਹ ਨੂੰ ਜਾਖਲ ਥਾਣੇ ਦੇ ਵਿੱਚ SHO ਸਾਹਿਬ ਦੇ ਦਰਬਾਰ ਦੇ ਸਾਹਮਣੇ ਉੱਥੇ ਬੈਠ ਕੇ ਅਸੀਂ ਇੱਕ ਵਾਰੀ ਫੇਰ ਦਰੀਆਂ ਵਿਛਾ ਕੇ ਉੱਥੇ ਬੈਠਾਂਗੇ। ਬੈਠ ਕੇ ਅਸੀਂ ਜਿੰਨੇ ਵੀ ਸੱਜਣ ਹੋਣਗੇ, ਚਾਹੇ ਪਿੰਡਾਂ ਚੋਂ ਹੋਣ, ਚਾਹੇ ਦੂਰੋਂ ਹੋਣ, ਉੱਥੇ ਪਹੁੰਚਣ ਜ਼ਰੂਰ। ਪਹੁੰਚ ਕੇ ਇਕੱਠ ਕਰੀਏ, ਇਕੱਠ ਕਰਕੇ ਇਹ ਆਵਾਜ਼ ਆਪਾਂ ਤਹਿਸੀਲ, ਬਲਾਕ, ਡਿਸਟ੍ਰਿਕਟ ਔਰ ਸਟੇਟ ਤੱਕ ਪਹੁੰਚਾਈਏ, ਤਾਂ ਕਿ ਆਪਾਂ ਨੂੰ ਇਸ ਜੋ ਆਪਣੇ ਨਾਲ ਘਟਨਾ ਵਾਪਰੀ ਹੈ, ਇਸ ਦਾ ਆਪਾਂ ਨੂੰ ਇਨਸਾਫ ਮਿਲ ਸਕੇ। ਮੈਂ ਇੱਕ ਵਾਰੀ ਫੇਰ ਆਪਣੀ ਬਰਾਦਰੀ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤੁਸੀਂ ਇਹ ਚੀਜ਼ ਨਹੀਂ ਸੋਚਣੀ ਵੀ ਮੇਰੇ ਪਰਿਵਾਰ 'ਚੋਂ ਇੱਕ ਬੰਦਾ ਜਾ ਰਿਹਾ, ਦੋ ਬੰਦੇ ਜਾ ਰਹੇ, ਤਿੰਨ ਜਾ ਰਹੇ, ਨਾ, ਇਹ ਲੜਾਈ ਆਪਣੇ ਪਰਿਵਾਰ ਦੀ ਲੜਾਈ ਹੈ, ਆਪਣੇ ਹਿੱਤ ਦੀ ਲੜਾਈ ਹੈ। ਜਿੰਨੇ ਵੀ ਵੀਰ ਮੇਰੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਤਕਰੀਬਨ ਸੀਜ਼ਨ ਵੀ ਕੰਪਲੀਟ ਹੋ ਚੁੱਕਿਆ, ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਜਾਖਲ ਥਾਣੇ ਦੇ ਵਿੱਚ, ਟਾਈਮ ਹੈ ਸਵੇਰੇ 9:30 ਵਜੇ ਦਾ, 10, 10:30 ਵਜੇ ਤੱਕ ਦੂਰੋਂ ਨੇੜੇ ਜਿੰਨੇ ਵੀ ਸੱਜਣ ਨੇ ਉੱਥੇ ਪਹੁੰਚੋ, ਪਹੁੰਚ ਕੇ ਆਪਾਂ ਆਪਣੇ ਹੱਕ ਵਾਸਤੇ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं मेवा सिंह पंवार, रावी टप्पा बाजीगर समाज एकता ग्रुप के एडमिन बोल रहा हूँ। मन्ने पतो लाग गयो तो कि 18 तरीक ने जो घटना हुई थी तलवाड़ी में, जो ओरे संबंध में वो पहला आए थे था, उधर हम पर्चा दर्ज करवा गए थे। बाकी म्हारे ने देखी गल चालती रही है सारे उंगले परिवार गले, इन्हों गले, पुलिस वाले उंगले भी, पर वो मन्ने बार बार ही टाइम देते रहे कि हम आज अरेस्ट करां छां, बडला अरेस्ट करां छां। पर मन्ने जित्था तक देखी उन्होंने जो विश्वास है ना, विश्वास पर मन्ने उन्होंने यकीन नहीं होयो। मैं सारे ही अपने समाज ने रावी टप्पा, हरियाणा, पंजाब, राजस्थान ने जित्थे जित्थे म्हारे देखी गवार बैठे सी, बेनती करूँ सूं कि आज मन्ने दुख री घड़ी मन्नू भाई गले खड़नो चाहिए तो। ई कल्लो देखिए एक ही गल का आज बर्तावा नहीं होयो, ई म्हारे सारे समाजे गले होयो सा। तो मैं बेनती करूँ कि बडला 29 तरीक दिन शनिवार जाखल थाना में आपां सवेरे ही 10 बजे सारे ही म्हारी भैन है, बुजुर्ग, मातावां, जिन्नी भी छी, ਵੱਧ ਤੋਂ ਵੱਧ ਪਹੁੰਚੋ। ਸੀਜ਼ਨੇ मा ले इक्को दिन तम जरूर काढो, ये अपने समाज वास्ते तो अच्छा। मैं सारे ही जुन म्हारे बुद्धिजीवी लोग छी, राजनीतिक लीडर छी, उन्होंने भी खास करके बेनती करूं कि जित्थे तक म्हारे राजनीतिक लीडर नहीं पहुंचते, उत्थे तक म्हारी गल ऊपरे तक नहीं जाती है। ते मैं बेनती करूं कि जिन्ना भी म्हारे समाज राजनीतिक लीडर छी, वो ਵੱਧ ਤੋਂ ਵੱਧ ਪਹੁੰਚ ਕੇ म्हारे दर्दे में शरीक होवें। मैं यही बेनती करूं कि बडला आप जरूर इत्थै पहुंचो। धन्यवाद।
बस ठीक। आओ।